ਸਤਿ ਸ਼੍ਰੀ ਅਕਾਲ ਜੀ। ਕਿਤਾਬ ਦਾ ਨਾਮ badi di jarh, ਭਾਗ ਹੈਗਾ ਮਹਾਨ ਦੇਸ਼ ਦੀ ਮਹਾਨ ਗਾਥਾ। 7 ਸਤੰਬਰ 1941 ਨੂੰ ਅਮਰੀਕਾ ਵੱਲੋਂ ਹਵਾਈ ਟਾਪੂ ਉੱਤੇ ਜਾਪਾਨ ਦਾ ਹਮਲਾ ਹੋਣ ਦਿੱਤਾ ਗਿਆ, ਤਾਂ ਜੋ ਅਮਰੀਕੀ ਦੂਜਾ ਵਿਸ਼ਵ ਯੁੱਧ ਜੰਗ ਵਿੱਚ ਕੁੱਦ ਪਵੇ। ਇੱਧਰੋਂ ਅਮਰੀਕਾ ਨੇ ਜਾਪਾਨ ਦੇ ਵਿਰੁੱਧ ਜੰਗ ਦਾ ਐਲਾਨ ਕੀਤਾ, ਉੱਧਰੋਂ ਇਟਲੀ ਅਤੇ ਜਰਮਨੀ ਨੇ, ਜੋ ਜਾਪਾਨ ਦੇ ਹਮਾਇਤੀ ਦੇਸ਼ ਸਨ, ਅਮਰੀਕਾ ਵਿਰੁੱਧ ਬਿਗਲ ਵਜਾ ਦਿੱਤਾ। 1939 ਵਿੱਚ ਸ਼ੁਰੂ ਹੋਈ ਦੂਜੀ ਵਿਸ਼ਵ ਜੰਗ ਵਿੱਚ ਪਹਿਲਾਂ ਅਮਰੀਕਾ ਲੁਕ ਕੇ ਬ੍ਰਿਟੇਨ ਦੀ ਸਹਾਇਤਾ ਕਰਦਾ ਸੀ, ਹੁਣ ਖੁੱਲ੍ਹੇਆਮ ਜੰਗ ਵਿੱਚ ਸ਼ਾਮਲ ਹੋ ਗਿਆ। ਬਹੁਤ ਸਾਰੇ ਟਾਪੂਆਂ ਵਿੱਚ ਖਿੱਲਰੇ ਹਵਾਈ ਉੱਤੇ ਅਮਰੀਕਾ ਦਾ ਢੇਰ ਚਿਰ ਪਹਿਲਾਂ ਤੋਂ ਕਬਜ਼ਾ ਸੀ। 1959 ਵਿੱਚ ਉਸ ਨੂੰ ਰਸਮੀ ਤੌਰ ਉੱਤੇ ਅਮਰੀਕਾ ਦਾ 50ਵਾਂ ਸੂਬਾ ਬਣਾ ਦਿੱਤਾ ਗਿਆ। 1942 ਵਿੱਚ 1 ਲੱਖ ਤੋਂ ਵੱਧ ਅਮਰੀਕਾ ਅੰਦਰਲੇ ਜਾਪਾਨੀ ਮੂਲ ਦੇ ਮਰਦ, ਔਰਤਾਂ ਅਤੇ ਬੱਚਿਆਂ ਨੂੰ ਪਹਿਲਾਂ ਤੋਂ ਤਿਆਰ ਕੀਤੀਆਂ ਹੋਈਆਂ ਜੇਲ੍ਹਾਂ, ਰੀਲੋਕੇਸ਼ਨ ਸੈਂਟਰ, ਮੁੜ ਵਸਾਊ ਕੇਂਦਰ ਵਿੱਚ ਫੌਜੀ ਪਹਿਰੇ ਹੇਠ ਬੰਦ ਕਰ ਦਿੱਤਾ। ਇਹਨਾਂ ਵਿੱਚੋਂ 60% ਤੋਂ ਵੱਧ ਜਾਪਾਨੀ ਕਈ ਪੀੜ੍ਹੀਆਂ ਤੋਂ ਅਮਰੀਕਾ ਵਿੱਚ ਸਨ। ਅੰਦਰਲੀਆਂ ਸਹੂਲਤਾਂ ਉਹੀ ਸਨ ਜੋ ਘੱਟ ਤੋਂ ਘੱਟ ਜੇਲ੍ਹਾਂ ਅੰਦਰ ਹੁੰਦੀਆਂ ਹਨ। ਹਰ ਟੱਬਰ ਨੂੰ ਇੱਕ 20 ਬਾਏ 24 ਫੁੱਟ ਦਾ ਕਮਰਾ ਅਲਾਟ ਕੀਤਾ ਗਿਆ। ਹਰ ਫੌਜੀ ਜੇਲ੍ਹ ਕੈਂਪ ਦੇ ਚੌਗਿਰਦੇ ਨੂੰ ਕੰਡਿਆਲੀ ਤਾਰ ਨਾਲ ਵਲਿਆ ਹੋਇਆ ਸੀ। ਵਿਸ਼ਵ ਜੰਗ ਮੁੱਕਣ ਤੋਂ ਕਈ ਚਿਰ ਪਿੱਛੋਂ ਇਹ ਲੋਕ ਛੱਡੇ ਗਏ। ਇਹਨਾਂ ਮਾਸੂਮਾਂ ਨੂੰ ਕਿਸੇ ਨੇ ਨਹੀਂ ਦੱਸਿਆ ਕਿ ਉਹਨਾਂ ਦਾ ਕਸੂਰ ਕੀ ਸੀ ਅਤੇ ਨਾ ਹੀ ਕਿਸੇ ਨੇ ਉਹਨਾਂ ਦੀ ਬੇਵਜ੍ਹਾ ਜੇਲ੍ਹ ਲਈ ਮਾਫ਼ੀ ਮੰਗੀ। ਦੂਜੀ ਵਿਸ਼ਵ ਜੰਗ ਮੁੱਕਣ ਉਪਰੰਤ ਅਮਰੀਕਾ ਨੇ ਆਪਣੀਆਂ ਨਿੱਜੀ ਜੰਗਾਂ ਕੁੱਲ ਦੁਨੀਆ ਦੀ ਰਣਭੂਮੀ ਉੱਤੇ ਜਾਰੀ ਰੱਖੀਆਂ। ਕਦੇ ਇੱਕ ਦੇਸ਼ ਅਤੇ ਕਦੇ ਹੋਰ ਦੇਸ਼ ਦੀ ਸ਼ਾਮਤ ਆਉਂਦੀ ਰਹੀ ਹੈ। ਇਸ ਵੇਲੇ ਕੋਈ 130 ਦੇਸ਼ਾਂ ਅੰਦਰ ਅਮਰੀਕਾ ਦੇ ਫੌਜੀ ਅੱਡੇ ਹਨ। ਭਾਵ ਇਹ ਦੇਸ਼ ਤਾਂ ਅਮਰੀਕਨ ਫੌਜ ਦੀ ਅੱਡੀ ਹੇਠ ਹੀ ਹਨ। ਲੱਖਾਂ ਹੀ ਫੌਜੀ ਇਹਨਾਂ ਅੱਡਿਆਂ ਉੱਤੇ ਤੈਨਾਤ ਹਨ। ਤਿੰਨ ਦੇਸ਼ਾਂ ਉੱਤੇ ਤਾਂ ਸਿੱਧੇ ਤੌਰ ਉੱਤੇ ਗਰਮ ਜੰਗ ਚੱਲ ਰਹੀ ਹੈ, ਨਾਲ ਹੀ ਕਈ ਹੋਰ ਮੱਧ ਏਸ਼ੀਆਈ ਦੇਸ਼ਾਂ ਨਾਲ ਪੰਗੇ ਲਏ ਜਾ ਰਹੇ ਹਨ। ਫੌਜਾਂ ਅਤੇ ਜੰਗ ਖਰਚੀਲੇ ਸੌਦੇ ਹਨ।
ਅਮਰੀਕਾ ਭਾਵੇਂ ਕਿੰਨਾ ਵੀ ਅਮੀਰ ਦੇਸ਼ ਹੋਵੇ, ਫੌਜੀ ਖਰਚਿਆਂ ਨੇ ਦੇਸ਼ ਦਾ ਵਿੱਤੀ ਖੂਨ ਚੂਸ ਲਿਆ ਹੈ। ਫੌਜੀ ਲਾਸ਼ਾਂ ਅਤੇ ਜ਼ਖ਼ਮੀਆਂ ਦੀਆਂ ਕਤਾਰਾਂ ਘਰ ਵੱਲ ਆ ਰਹੀਆਂ ਹਨ। ਸੂਝਵਾਨਾਂ ਅੰਦਰ ਜੰਗ ਵਿਰੋਧੀ ਭਾਵਨਾਵਾਂ ਉੱਚੀਆਂ ਹੋ ਰਹੀਆਂ ਹਨ। ਭੂਗੋਲੀਕਰਨ ਦੀ ਸਰਮਾਏਦਾਰ ਇਜਾਰਾਦਾਰੀ ਨੇ ਉਦਯੋਗਾਂ ਦੇ ਖਰਚੇ ਘਟਾਉਣ ਅਤੇ ਮੁਨਾਫ਼ੇ ਵਧਾਉਣ ਖਾਤਰ ਲੱਖਾਂ ਕਾਰਖਾਨੇ ਏਸ਼ੀਆਈ ਦੇਸ਼ਾਂ ਅੰਦਰ ਖੜ੍ਹੇ ਕਰ ਦਿੱਤੇ ਹਨ। ਫਲਸਰੂਪ ਅਮਰੀਕਾ ਅੰਦਰ ਬੇਰੁਜ਼ਗਾਰੀ ਸਿਖਰ ਉੱਤੇ ਪਹੁੰਚ ਰਹੀ ਹੈ। ਹਰ ਪੰਜਵਾਂ, ਸਰਕਾਰੀ ਅੰਕੜਿਆਂ ਅਨੁਸਾਰ ਹਰ ਦਸਵਾਂ ਵਿਅਕਤੀ ਬਿਨਾਂ ਕੰਮ ਤੋਂ ਹੈ ਅਤੇ ਜਿਊਣ ਲਈ ਖੈਰਾਤੀ ਖੁਰਾਕ ਟਿਕਟਾਂ ਉੱਤੇ ਨਿਰਭਰ ਹੈ। ਟੱਬਰਾਂ ਸਮੇਤ ਖੁਰਾਕ ਟਿਕਟਾਂ ਦੀ ਮੰਗ 4 ਕਰੋੜ ਨੂੰ ਟੱਪ ਗਈ ਹੈ। ਦਿਨੋਂ-ਦਿਨ ਡਾਲਰ ਦੀ ਖਰੀਦ ਸ਼ਕਤੀ ਘਟ ਰਹੀ ਹੈ। ਖਾਣ-ਪੀਣ ਦਾ ਸਮਾਨ ਅਤੇ ਘਰ ਨਿੱਘੇ ਰੱਖਣ ਅਤੇ ਆਵਾਜਾਈ ਲਈ ਬਾਲਣ ਨਿੱਤ ਮਹਿੰਗਾ ਹੋ ਰਿਹਾ ਹੈ। ਵਿਗੜਦੇ ਹਾਲਾਤ ਜਿਵੇਂ ਦੇਸ਼ ਦੀ ਵਸੋਂ ਨੂੰ ਚਿੰਤਾ ਅਤੇ ਗੁੱਸੇ ਵਿੱਚ ਡੋਬੀ ਬੈਠੇ ਹਨ। ਹਕੂਮਤ ਉਹਨਾਂ ਬਾਰੇ ਅਵੇਸਲੀ ਨਹੀਂ। ਵਿਰੋਧ ਦੀ ਅੱਗ ਭੜਕਣ ਤੋਂ ਪਹਿਲਾਂ ਹੀ ਉਹ ਕਈ ਢੰਗਾਂ ਦੇ ਨਾਲ ਸ਼ਹਿਰੀ ਵਸੋਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਉੱਤੇ ਕਾਬੂ ਕਰਨ ਦੇ ਉਪਰਾਲੇ ਕਰ ਰਹੀ ਹੈ। 11 ਸਤੰਬਰ 2001 ਦੇ ਤੁਰੰਤ ਪਿੱਛੋਂ ਹਜ਼ਾਰਾਂ ਅਮਰੀਕਨਾਂ ਨੂੰ ਦੇਸ਼ ਨੂੰ ਖ਼ਤਰਾ ਦੇ ਆਧਾਰ ਉੱਤੇ ਘੇਰ ਲਿਆ ਗਿਆ। ਉਦੋਂ ਤੋਂ ਹੁਣ ਤੱਕ ਗ੍ਰਿਫ਼ਤਾਰੀਆਂ ਦੇ ਕਾਰਨ ਥੋਪਣ ਵਿੱਚ ਇੰਨੀ ਤਰੱਕੀ ਹੋਈ ਹੈ ਕਿ ਕਿਸੇ ਵੀ ਸ਼ਹਿਰੀ ਨੂੰ ਬਿਨਾਂ ਕਾਰਨ ਦੱਸਿਆਂ ਬੰਦੀ ਬਣਾਇਆ ਜਾ ਸਕਦਾ ਹੈ। ਤਰੱਕੀ ਵਿੱਚ ਸਿਲਸਿਲੇਵਾਰ ਵਾਧਾ ਇੰਜ ਵੇਖਿਆ ਜਾ ਸਕਦਾ ਹੈ। 1 ਅਪ੍ਰੈਲ 1979 ਪ੍ਰਧਾਨ ਜਿੰਮੀ ਕਾਰਟਰ ਨੇ ਹੁਕਮਨਾਮਾ ਨੰਬਰ 12-12-7 ਰਾਹੀਂ ਇੱਕ ਨਵੀਂ ਏਜੰਸੀ ਕਾਇਮ ਕੀਤੀ, ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਜਾਂ ਫੀਮਾ। ਇਸ ਦਾ ਮੰਤਵ ਇਹ ਸੀ ਕਿ ਦੇਸ਼ ਅੰਦਰ ਕਿਸੇ ਉੱਠਦੀ ਕੁਦਰਤੀ ਆਫ਼ਤ ਨਾਲ ਨਜਿੱਠਿਆ ਜਾ ਸਕੇ। ਕੇਂਦਰੀ ਬੀਮਾ, ਅੱਗ ਰੋਕੂ, ਮੌਸਮੀ ਵਿਭਾਗ ਅਤੇ ਕਈ ਹੋਰ ਏਜੰਸੀਆਂ ਇਸ ਨਵੀਂ ਇਕਾਈ ਦੇ ਹਵਾਲੇ ਕੀਤੀਆਂ ਗਈਆਂ। ਇਸ ਤੋਂ ਛੁੱਟ ਸ਼ਹਿਰੀ ਬਚਾਅ ਕਾਰਜ, ਜੋ ਪਹਿਲਾਂ ਕਿਸੇ ਹੋਰ ਸ਼ਹਿਰੀ ਏਜੰਸੀ ਕੋਲ ਸੀ, ਫੀਮਾ ਦੇ ਹਵਾਲੇ ਕਰ ਦਿੱਤਾ ਗਿਆ। ਯਾਦ ਰਹੇ ਕਿ ਫੀਮਾ ਨੂੰ ਨਿਊਯਾਰਕ ਵਿੱਚ 2001 ਜੋੜੇ ਟਾਵਰਾਂ ਦੇ ਡਿੱਗਣ ਤੋਂ 12 ਸਾਲ ਪਹਿਲਾਂ ਖੜ੍ਹਾ ਕੀਤਾ ਗਿਆ। ਪ੍ਰਧਾਨ ਇੱਕ ਮਿੰਟ। ਯਾਦ ਰਹੇ, ਫੀਮਾ ਨੂੰ ਨਿਊਯਾਰਕ ਵਿੱਚ 2001 ਭਾਵ ਜੋੜੇ ਟਾਵਰਾਂ ਦੇ ਡਿੱਗਣ ਤੋਂ 12 ਸਾਲ ਪਹਿਲਾਂ ਖੜ੍ਹਾ ਕੀਤਾ ਗਿਆ ਸੀ। ਪ੍ਰਧਾਨ ਬੁਸ਼ ਨੇ 2003 ਵਿੱਚ ਫੀਮਾ ਨੂੰ ਘਰੇਲੂ ਸੁਰੱਖਿਆ ਵਿਭਾਗ ਦਾ ਹਿੱਸਾ ਬਣਾਇਆ। ਫੀਮਾ ਲਈ ਤਿੰਨ ਹਦਾਇਤਾਂ ਸਨ: ਦੇਸ਼ ਅੰਦਰ ਐਮਰਜੈਂਸੀ ਨਾਲ ਨਜਿੱਠਣਾ, ਸਰਕਾਰ ਦੇ ਕਾਰਜਾਂ ਨੂੰ ਜਾਰੀ ਰੱਖਣਾ, ਕਿਸੇ ਵੀ ਸਮਾਜੀ ਜਾਂ ਸਿਆਸੀ ਸੰਭਾਵਿਤ ਖ਼ਤਰੇ ਦਾ ਟਾਕਰਾ। ਫੀਮਾ ਨੂੰ ਹੋਮਲੈਂਡ ਸਿਕਿਉਰਿਟੀ ਵਿਭਾਗ ਦਾ ਹਿੱਸਾ ਬਣਾ ਕੇ ਉਸ ਦੀ ਇੱਕੋ ਇੱਕ ਡਿਊਟੀ ਮਿੱਥੀ ਗਈ: ਦੇਸ਼ ਨੂੰ ਖ਼ਤਰਨਾਕ ਲੋਕਾਂ ਤੋਂ ਬਚਾਉਣਾ। ਪ੍ਰਧਾਨ ਬੁਸ਼ ਨੇ ਕਿਹਾ, "ਅਸੀਂ ਬਦੀ ਦਾ ਟਾਕਰਾ ਕਰ ਰਹੇ ਹਾਂ।" 2003 ਵਿੱਚ ਸ਼ਹਿਰ ਨਿਊ ਆਰਲੀਨਜ਼ ਵਿੱਚ ਭਿਆਨਕ ਹੜ੍ਹ ਆਉਣ ਸਮੇਂ ਫੀਮਾ ਨੇ ਕੱਖ ਕੰਮ ਨਾ ਕੀਤਾ। ਦੁਨੀਆ ਦੇ ਸਭ ਤੋਂ ਸ਼ਕਤੀਵਰ ਅਤੇ ਅਮੀਰ ਦੇਸ਼ ਦੇ ਮੂੰਹ ਉੱਤੇ ਕਾਲਖ ਮਲੀ ਗਈ। ਦੁਖੀਆਂ ਦੀ ਮਦਦ ਇੰਨੀ ਸੁਸਤ ਰਹੀ ਕਿ ਕੁੱਲ ਦੁਨੀਆ ਮੂੰਹ ਵਿੱਚ ਉਂਗਲੀਆਂ ਪਾ ਕੇ ਵੇਖਦੀ ਰਹੀ। ਜਿਵੇਂ ਕੁਝ ਚਿਰ ਪਹਿਲਾਂ ਇੱਥੇ ਭਾਰਤ ਵਿੱਚ ਕਾਮਨਵੈਲਥ ਖੇਡਾਂ ਵੇਲੇ ਘਪਲਾ ਹੋਇਆ ਸੀ। ਨਿਊ ਆਰਲੀਨਜ਼ ਕਾਂਡ ਪਿੱਛੋਂ ਫੀਮਾ ਮਹਿਕਮਾ ਕਰੀਬ 1 ਬਿਲੀਅਨ ਡਾਲਰ ਹੜੱਪ ਗਿਆ, ਬਿਨਾਂ ਕੋਈ ਸੇਵਾ ਕੀਤਿਆਂ। ਕਈ ਉੱਚ ਹਸਤੀਆਂ ਨੇ ਖ਼ਿਆਲ ਪ੍ਰਗਟ ਕੀਤਾ ਕਿ ਫੀਮਾ ਇੱਕ ਬਿਮਾਰ ਸੰਸਥਾ ਹੈ ਅਤੇ ਲੋਕਾਂ ਦੀ ਮਦਦ ਕਰਨ ਦੇ ਅਸਮਰੱਥ ਹੈ। ਨਿਊ ਆਰਲੀਨਜ਼ ਘਟਨਾ ਪਿੱਛੋਂ ਫੀਮਾ ਦੇ ਖਰੀਦੇ 3 ਬਿਲੀਅਨ ਡਾਲਰ ਮੁੱਲ ਦੇ ਰਿਹਾਇਸ਼ੀ ਟ੍ਰੇਲਰ ਸਫ਼ਰੀ ਡੱਬੇ ਥੋੜ੍ਹੇ ਹੀ ਕੰਮ ਆਏ, ਪਿੱਛੋਂ ਸੇਲ ਉੱਤੇ ਲਾ ਦਿੱਤੇ ਗਏ। ਨਿਕੰਮੀ ਸੰਸਥਾ ਫੀਮਾ ਨੂੰ ਤੋੜਨ ਲਈ ਥੋੜ੍ਹੀ ਦੇਰ ਰੌਲਾ ਪਿਆ ਰਿਹਾ, ਫਿਰ ਚੁੱਪ ਚਾ ਹੋ ਗਈ। ਹੌਲੀ-ਹੌਲੀ ਸਮਝ ਆ ਰਹੀ ਹੈ ਕਿ ਫੀਮਾ ਦਾ ਮੁੱਖ ਕੰਮ ਤਾਂ ਹੋਵੇਗਾ ਸ਼ਹਿਰੀ ਵਸੋਂ ਨੂੰ ਦਬਾ ਕੇ ਰੱਖਣਾ। ਜੇ ਲੋਕ ਜੰਗ ਦੇ ਖ਼ਿਲਾਫ਼ ਮੰਗ ਜਾਂ ਮੁਜ਼ਾਹਰਾ ਕਰਨ, ਟੈਕਸਾਂ ਦੀ ਖ਼ਿਲਾਫ਼ੀ ਕਰਨ ਜਾਂ ਵਿਧਾਨ ਅੰਦਰਲੇ ਲਿਖੇ ਆਪਣੇ ਹੱਕਾਂ ਦੀ ਪੂਰਤੀ ਲਈ ਨਿੱਤਰ ਪੈਣ ਤਾਂ ਫੀਮਾ ਉਹਨਾਂ ਨੂੰ ਕੁਚਲਣ ਲਈ ਇੱਕ ਸੋਚਿਆ-ਸਮਝਿਆ ਹਥਿਆਰ ਹੈ। ਜਦੋਂ ਕਦੇ ਸੰਵਿਧਾਨ ਨੂੰ ਟੰਗ ਦਿੱਤਾ ਜਾਵੇਗਾ, ਉਸ ਸਮੇਂ ਫੀਮਾ ਕੈਂਪਾਂ ਦਾ ਕੁੱਲ ਅਮਰੀਕਾ ਅੰਦਰਲਾ ਜਾਲ ਕੰਮ ਆਵੇਗਾ। ਉਸ ਸਮੇਂ ਸਰਕਾਰ ਦਾ ਇੱਕੋ ਇੱਕ ਮਹਿਕਮਾ ਹੋਵੇਗਾ ਫੀਮਾ। ਅੱਜ ਫੀਮਾ ਦੇ ਚਿਹਰਿਆਂ-ਮੁਹਰਿਆਂ ਅੰਦਰ ਕਰਨੈਲਾਂ ਅਤੇ ਜਰਨੈਲਾਂ ਦੀਆਂ ਵਰਦੀਆਂ ਵਿਖਾਈ ਦੇਂਦੀਆਂ ਹਨ। ਜਨਤਾ ਨੂੰ ਫੀਮਾ ਦੀ ਹੋਂਦ ਅਤੇ ਸ਼ਕਤੀ ਦੀ ਪਛਾਣ ਦੀ ਆਦਤ ਪਾਈ ਜਾ ਰਹੀ ਹੈ। ਮਾਰਸ਼ਲ ਲਾਅ ਵੱਲ ਸੰਕੇਤ। ਰੈਕਸ 84 ਮਾਰਸ਼ਲ ਲਾਅ ਰਿਪੋਰਟ 1982 ਵਿੱਚ ਅੰਕਿਤ ਕੀਤੀ ਗਈ। ਇਸ ਦਾ ਲੇਖਕ ਸੀ ਕਰਨਲ ਬਿੰਕਰਹੌਫ। ਇਸ ਮੁਤਾਬਕ ਕਿਸੇ ਦੇਸ਼ ਵਿਆਪੀ ਸੰਕਟ ਵੇਲੇ ਮਾਰਸ਼ਲ ਲਾਅ ਦਾ ਐਲਾਨ ਕੀਤਾ ਜਾ ਸਕਦਾ ਹੈ। ਇਸ ਅੰਦਰ ਲਫ਼ਜ਼ 'ਸੰਕਟ' ਨੂੰ ਵਿਸਥਾਰਿਆ ਨਹੀਂ ਗਿਆ। ਪਲਾਨ ਅਨੁਸਾਰ ਫੀਮਾ ਪ੍ਰਾਂਤਾਂ ਅਤੇ ਕੇਂਦਰ ਦੀਆਂ ਸਰਕਾਰਾਂ ਨੂੰ ਹੱਥ ਵਿੱਚ ਲੈ ਸਕਦਾ ਹੈ। ਉਹ ਪੂਰੀ ਸ਼ਕਤੀ ਫੌਜੀ ਕਮਾਂਡਰਾਂ ਦੇ ਹਵਾਲੇ ਕਰ ਸਕਦਾ ਹੈ। ਇਸ ਪਲਾਨ ਵਿੱਚ 2 ਕਰੋੜ ਨੀਗਰੋ ਲੋਕਾਂ ਨੂੰ ਘੇਰਨ ਦੀ ਗੱਲ ਵੀ ਹੈ, ਜਿਨ੍ਹਾਂ ਨੂੰ ਫੌਜੀ ਅੱਡਿਆਂ ਤੋਂ ਬਦਲੀਆਂ ਜੇਲ੍ਹਾਂ ਦੇ ਅੰਦਰ ਕੀਤਾ ਜਾਵੇਗਾ। ਇਹਨਾਂ ਅੱਡਿਆਂ ਦਾ ਨਾਂ ਹੋਵੇਗਾ ਫੀਮਾ ਰੀਲੋਕੇਸ਼ਨ ਕੈਂਪ। ਰੀਲੋਕੇਸ਼ਨ ਭਾਵ ਨਵਾਂ ਟਿਕਾਣਾ। 1982 ਵਿੱਚ ਸਰਕਾਰ ਨੂੰ ਕਾਲੇ ਲੋਕਾਂ ਤੋਂ ਭੈਅ ਆ ਰਿਹਾ ਸੀ। ਟੈਰਰਿਜ਼ਮ ਦਾ ਤਾਂ ਰੌਲਾ ਹੀ ਹੈ, ਅਸਲ ਵਿੱਚ ਅੱਜਕੱਲ੍ਹ ਬੇਰੁਜ਼ਗਾਰੀ ਅਤੇ ਵਧਦੀਆਂ ਕੀਮਤਾਂ ਤੋਂ ਸਟਪਟਾਏ ਹੋਏ ਲੋਕਾਂ ਤੋਂ ਖ਼ਤਰਾ ਹੈ। ਪਿਛਲੇ 10 ਸਾਲਾਂ ਵਿੱਚ ਫੀਮਾ ਦੇ ਮੁਹਾਜ਼ ਉੱਤੇ ਚੋਖੀ ਤਰੱਕੀ ਹੋਈ ਹੈ। ਦੇਸ਼ ਦੀ ਰੱਖਿਆ ਸੇਵਾ ਕਰਨ ਲਈ ਵਿਸ਼ਾਲ ਗਾੜ੍ਹੇ ਕੈਂਪ ਕੁੱਲ ਅਮਰੀਕਾ ਅੰਦਰ ਉਸਾਰ ਦਿੱਤੇ ਗਏ ਹਨ। ਲੁਕਾਅ ਵਾਲੀ ਗੱਲ ਵੀ ਕੋਈ ਨਹੀਂ। ਇੰਟਰਨੈੱਟ ਵਿੱਚ ਗੂਗਲ ਵਿੱਚ ਲਿਖੋ ਫੀਮਾ ਕੰਸੈਂਟਰੇਸ਼ਨ ਕੈਂਪ ਤਾਂ ਤੁਹਾਡੇ ਸਾਹਮਣੇ ਪੂਰੇ ਦੇਸ਼ ਦਾ ਨਕਸ਼ਾ ਆ ਜਾਵੇਗਾ, ਜੋ ਫੀਮਾ ਕੈਂਪਾਂ ਦੀਆਂ ਖੁੰਭਾਂ ਨਾਲ ਭਰਿਆ ਹੋਵੇਗਾ। ਪਾਸੇ ਉੱਤੇ ਇਕੱਲੀ ਇਕੱਲੀ ਖੁੰਭ ਕੈਂਪ ਦਾ ਵੇਰਵਾ ਹੈ। ਕਿੱਥੇ ਹੈ, ਕਿੱਡਾ ਹੈ, ਕਿਵੇਂ ਵਰਤਿਆ ਜਾ ਸਕਦਾ ਹੈ, ਕਦੇ ਵਰਤਿਆ ਵੀ ਗਿਆ ਆਦਿ। ਕੁੱਲ ਦੇਸ਼ ਅੰਦਰ ਜੇਲ੍ਹ-ਨੁਮਾ ਦੇਵ-ਕੱਦ ਢਾਂਚੇ ਹਨ। ਫੀਮਾ ਕੈਂਪ ਜੋ ਕਦੇ ਵੀ ਵਰਤੇ ਜਾ ਸਕਦੇ ਹਨ। ਜ਼ਾਹਰ ਹੈ ਇਹਨਾਂ ਉੱਤੇ ਅਰਬਾਂ ਡਾਲਰ ਖ਼ਰਚ ਹੋਇਆ ਹੈ। ਬਿਨਾਂ ਕਿਸੇ ਮੰਤਵ ਨੂੰ ਮੁੱਖ ਰੱਖਦਿਆਂ ਫੈਡਰਲ ਕੇਂਦਰ ਦੀ ਸਰਕਾਰ ਐਨੇ ਧਨ ਦਾ ਉਜਾੜਾ ਕਿਉਂ ਕਰੇਗੀ? ਇਹ ਕੈਂਪ ਉਹਨਾਂ ਮਹਿਮਾਨਾਂ ਲਈ ਤਿਆਰ ਹੋ ਰਹੇ ਹਨ ਜੋ ਫੈਡਰਲ ਸਰਕਾਰ ਦੀਆਂ ਸਮਾਜੀ, ਵਿੱਤੀ, ਵਿਦੇਸ਼ੀ ਅਤੇ ਜੰਗੀ ਨੀਤੀਆਂ ਦਾ ਵਿਰੋਧ ਕਰ ਰਹੇ ਹਨ ਜਾਂ ਕਰਨਗੇ। ਉਹਨਾਂ ਜਾਗ ਉੱਠੇ ਨੀਤੀ ਵਿਰੋਧੀਆਂ ਦਾ ਭੰਡੀ ਪ੍ਰਚਾਰ ਜ਼ੋਰਾਂ ਉੱਤੇ ਹੈ। ਅਮਰੀਕੀ ਸੰਵਿਧਾਨ ਨੂੰ ਬਚਾਉਣ ਅਤੇ ਪ੍ਰਾਂਤੀ ਸਰਕਾਰਾਂ ਦੇ ਹੱਕਾਂ ਦੀ ਰਾਖੀ ਮੰਗਦਿਆਂ ਵਿਅਕਤੀਆਂ ਨੂੰ ਸਮਾਜ ਵਿੱਚੋਂ ਛੇਕਣ ਦੇ ਯਤਨ ਜਾਰੀ ਹਨ।
ਫੈਡਰਲ ਕੇਂਦਰੀ ਸਰਕਾਰ ਨਾਲ ਅਸਹਿਮਤੀ ਪ੍ਰਗਟ ਕਰਨ ਵਾਲਿਆਂ ਨੂੰ ਦੇਸ਼ ਵਿਰੋਧੀ ਹੋਣ ਦੇ ਲੇਬਲ ਲੱਗ ਰਹੇ ਹਨ। ਬੇਸਮਝ ਜਨਤਾ ਇਨ੍ਹਾਂ ਦੇਸ਼ ਭਗਤਾਂ ਨੂੰ ਪੁਆੜੇ ਦੀ ਜੜ੍ਹ ਮੰਨਣ ਲੱਗ ਸਕਦੀ ਹੈ। ਅੱਜ ਦੀ ਸਰਕਾਰ ਜਦੋਂ ਵੀ ਚਾਹੇ ਕਿਸੇ ਭਿਆਨਕ ਸੰਕਟ ਦਾ ਨਾਟਕ ਰਚ ਕੇ ਆਪਣੇ ਕੁੱਲ ਵਿਰੋਧੀਆਂ ਨੂੰ ਪੂਰੀ ਸੁਘੜਤਾ ਦੇ ਨਾਲ ਸਮਾਜ ਵਿੱਚੋਂ ਪੁੱਟ ਕੇ ਫੀਮਾ ਜੇਲ੍ਹਾਂ ਅੰਦਰ ਤੁੰਨ ਸਕਦੀ ਹੈ। ਬਾਕੀ ਬਚੀ ਜਨਤਾ ਨੇ ਸਹਿਮ ਜਾਣਾ ਜਾਂ ਉਸ ਨੂੰ ਸਮਝ ਨਹੀਂ ਆਉਣੀ। ਬਾਕੀ ਬਚੀ ਜਨਤਾ ਨੇ ਸਹਿਮ ਜਾਣਾ ਜਾਂ ਫਿਰ ਉਹਨਾਂ ਨੂੰ ਸਮਝ ਨਹੀਂ ਆਉਣੀ। ਸੋਵੀਅਤ ਸੰਘ ਅੰਦਰ 1919 ਤੋਂ 1990 ਤੱਕ ਕੀ ਹੁੰਦਾ ਰਿਹਾ? ਇਹੋ ਕੁਝ। ਵਾਸਤਵ ਵਿੱਚ ਅਮਰੀਕਾ ਅੱਜ ਉਹਨਾਂ ਹੀ ਜ਼ਿਓਨਿਸਟ ਸ਼ਕਤੀਆਂ ਦੀ ਮੁੱਠੀ ਅੰਦਰ ਸੋਵੀਅਤ ਸੰਘ ਬਣਨ ਜਾ ਰਿਹਾ ਹੈ। 2010 ਦੀ ਅਮਰੀਕਨ ਜਨਗਣਨਾ ਸਮੇਂ ਹਰ ਵਿਅਕਤੀ ਕੋਲੋਂ 20 ਸਫ਼ਿਆਂ ਅੰਦਰ ਇੰਨੇ ਵਿਸਥਾਰਪੂਰਵਕ ਨਿੱਜੀ ਸਵਾਲ ਪੁੱਛੇ ਗਏ ਹਨ, ਜੋ ਕਿਸੇ ਸਮੇਂ ਸੋਵੀਅਤ ਹਕੂਮਤ ਹੀ ਪੁੱਛ ਸਕਦੀ ਸੀ। ਇੰਨੀ ਵਾਕਫ਼ੀ ਇਕੱਠੀ ਕਰਨ ਉਪਰੰਤ ਸਮਾਂ ਆਉਣ ਉੱਤੇ ਕੰਪਿਊਟਰ ਨਿਰਣਾ ਲੈ ਲੈਣਗੇ ਬਈ ਕਿਸ-ਕਿਸ ਨੂੰ ਫੀਮਾ ਦਾ ਮਹਿਮਾਨ ਬਣਾਉਣਾ ਹੈ। ਅਮਰੀਕਾ ਅੰਦਰ ਪ੍ਰਾਂਤੀ ਸਰਕਾਰਾਂ ਦੇ ਅਧਿਕਾਰ ਦਿਨੋਂ-ਦਿਨ ਘਟਾ ਕੇ ਫੈਡਰਲ ਕੇਂਦਰੀ ਸਰਕਾਰ ਦਾ ਬੋਲਬਾਲਾ ਵਧਾਇਆ ਜਾ ਰਿਹਾ ਹੈ, ਅਖੇ ਦੇਸ਼ ਨੂੰ ਖ਼ਤਰਾ ਹੈ। ਪ੍ਰਾਂਤਾਂ ਅੰਦਰ ਆਵਾਜ਼ਾਂ ਉੱਠ ਰਹੀਆਂ ਹਨ, ਫੈਡਰਲ ਸਰਕਾਰ ਨੂੰ ਨਕੇਲ ਪਾਵੋ। ਹਾਲਤ ਇੰਜ ਸਮਝੀ ਜਾ ਸਕਦੀ ਹੈ ਜੇ ਸੋਚੋ ਕਿ ਭਾਰਤ ਦੇ ਕਿਸੇ ਪ੍ਰਾਂਤ, ਚਲੋ ਮੰਨ ਲਵੋ ਕਿ ਪੰਜਾਬ ਅੰਦਰ ਪ੍ਰਾਂਤੀ ਸਰਕਾਰ ਦੇ ਨਾਲ ਹੀ ਨਾਲ ਗਵਰਨਰ ਰਾਜਪਾਲ ਦਾ ਵੱਖਰਾ ਰਾਜ ਵੀ ਚੱਲ ਰਿਹਾ ਹੈ। ਗਵਰਨਰ ਜਦੋਂ ਚਾਹੁੰਦਾ ਹੈ, ਕੇਂਦਰੀ ਸਰਕਾਰ ਦੇ ਆਦੇਸ਼ਾਂ ਅਨੁਸਾਰ ਕਦੇ ਵੀ ਨਵਾਂ ਕਾਨੂੰਨ ਜੜ ਸਕਦਾ ਹੈ, ਜਿਸ ਦੇ ਲਾਗੂ ਕਰਨ ਉੱਤੇ ਪ੍ਰਾਂਤੀ ਸਰਕਾਰ ਕੋਈ ਰੋਕ ਨਹੀਂ ਲਗਾ ਸਕਦੀ। ਸ਼ੁਕਰ ਕਰੀਏ ਕਿ ਅਜੇ ਤੱਕ ਭਾਰਤ ਦਾ ਸੰਵਿਧਾਨ ਕੇਂਦਰੀ-ਪ੍ਰਾਂਤੀ ਰਿਸ਼ਤਿਆਂ ਨੂੰ ਚੋਖੇ ਸਹੀ ਢੰਗ ਨਾਲ ਚਲਾ ਰਿਹਾ ਹੈ। ਜੇ ਅਮਰੀਕਾ ਜਿਹੇ ਅੱਜ ਦੇ ਹਾਲਾਤ ਭਾਰਤ ਅੰਦਰ ਪੈਦਾ ਹੋਏ ਹੁੰਦੇ ਤਾਂ ਦੇਸ਼ ਨੇ ਕਦੋਂ ਦਾ ਉਬਾਲਾ ਖਾ ਲਿਆ ਹੋਣਾ ਸੀ। ਅਮਰੀਕਾ ਅੰਦਰ ਸਧਾਰਨ ਲੋਕ ਇੰਨੇ ਦਬਾਏ ਜਾ ਚੁੱਕੇ ਹਨ ਕਿ ਉਹਨਾਂ ਲਈ ਵਿਗਾੜੇ ਅਤੇ ਲਿਤਾੜੇ ਜਾ ਚੁੱਕੇ ਸੰਵਿਧਾਨ ਨੂੰ ਵਾਪਸ ਲੀਹਾਂ ਉੱਤੇ ਲਿਆਉਣਾ ਅਸੰਭਵ ਹੋ ਚੁੱਕਿਆ ਹੈ। ਅਬਰਾਹਮ ਲਿੰਕਨ ਨੇ ਕਿਹਾ ਸੀ, ਅਮਰੀਕਾ ਨੂੰ ਕਦੇ ਕੋਈ ਬਾਹਰਲੀ ਸ਼ਕਤੀ ਤਬਾਹ ਨਹੀਂ ਕਰ ਸਕਦੀ। ਜੇ ਅਸੀਂ ਠੇਡਾ ਖਾ ਗਏ ਅਤੇ ਆਜ਼ਾਦੀ ਗਵਾ ਲਈ ਤਾਂ ਇਹਨਾਂ ਦਾ ਕਾਰਨ ਅਸੀਂ ਆਪ ਹੀ ਹੋਵਾਂਗੇ।
ਹਰ ਨਵੀਂ ਪੀੜ੍ਹੀ ਦੇ ਸਾਹਮਣੇ ਚੁਣੌਤੀ ਰਹੀ ਹੈ, ਆਜ਼ਾਦ ਰਹਿਣ ਜਾਂ ਬੰਦੀ ਬਣਨ ਦੀ। ਹਰ ਪੀੜ੍ਹੀ ਨੂੰ ਸੰਘਰਸ਼ ਕਰਨਾ ਪੈਂਦਾ ਹੈ, ਕੁਰਬਾਨੀ ਦੇਣੀ ਪੈਂਦੀ ਹੈ। ਹਰ ਦੇਸ਼ ਅੰਦਰ ਰੰਗ ਬਦਲੂ, ਦਲ ਬਦਲੂ, ਸਦਾ ਵਿਕਾਊ ਨੇਤਾ ਆਪਣੇ ਸਵਾਰਥ ਅਤੇ ਛੋਟੀ ਸੋਚ ਪਿੱਛੇ ਦੇਸ਼ ਦੀ ਆਰਥਿਕ ਅਤੇ ਸਿਆਸੀ ਆਜ਼ਾਦੀ ਵੇਚਣ ਲਈ ਤਤਪਰ ਰਹਿੰਦੇ ਹਨ। ਜਿਸ ਹਿਸਾਬ ਉੱਤੇ ਅਮਰੀਕਨ ਸਿਆਸਤ ਅਤੇ ਅਰਥਚਾਰਾ ਵਿਦੇਸ਼ੀ ਬੈਂਕਰਾਂ ਦੀਆਂ ਉਂਗਲਾਂ ਉੱਤੇ ਨੱਚ ਰਿਹਾ ਹੈ, ਉਸ ਦਾ ਕਿਆਸ ਅੰਦਾਜ਼ਾ ਕਰਨਾ ਵੀ ਮੁਸ਼ਕਲ ਹੈ। ਲਗਾਤਾਰ ਵਧ ਰਹੀਆਂ ਆਰਥਿਕ ਤੰਗੀਆਂ ਕਾਰਨ ਜਨ-ਸਧਾਰਨ ਨੂੰ ਹੋਸ਼ ਆ ਰਹੀ ਹੈ। ਵਿਰੋਧ ਦੀ ਭਾਵਨਾ ਵਧ ਰਹੀ ਹੈ। ਕੇਂਦਰੀ ਸਰਕਾਰ ਵੀ ਅਵੇਸਲੀ ਨਹੀਂ। ਵਿਸ਼ਾਲ ਫੀਮਾ ਕੈਂਪਾਂ ਦੇ ਜਾਲ ਦੀ ਦੇਸ਼ ਵਿਆਪੀ ਗੋਂਦ ਕੁੱਲ ਚੇਤੰਨ ਲੋਕਾਂ ਨੂੰ ਆਪਣੀ ਮੌਤੀਲੀ ਬੁੱਕਲ ਵਿੱਚ ਸਮੇਟਣ ਲਈ ਤਿਆਰ-ਬਰ-ਤਿਆਰ ਹੈ। ਇਸ ਸਮੇਂ ਅਮਰੀਕੀ ਨਾਗਰਿਕ ਦੀ ਕਰੜੀ ਨਿਗਰਾਨੀ ਕੀਤੀ ਜਾ ਰਹੀ ਹੈ। ਟੈਲੀਫੋਨ, ਮੋਬਾਈਲ ਅਤੇ ਇੰਟਰਨੈੱਟ ਚਿੱਠੀ ਪੱਤਰ ਉੱਤੇ ਰਿਕਾਰਡ ਕੀਤੇ ਜਾ ਰਹੇ ਹਨ। ਮੋਬਾਈਲ ਵੈਨ ਘਰਾਂ ਕੋਲੋਂ ਲੰਘਦੇ-ਲੰਘਦੇ ਘਰਾਂ ਅੰਦਰਲੇ ਕੰਪਿਊਟਰ ਦੇ ਲੇਖ ਕਾਪੀ ਕਰ ਲੈਂਦੇ ਹਨ। ਇੱਕ ਹੱਥ ਲਿਖਿਆ ਲੇਖ ਹੀ ਰਹਿੰਦਾ ਹੈ, ਜਿਸ ਨੂੰ ਸੱਚਮੁੱਚ ਹੱਥ ਪਾਏ ਬਿਨਾਂ ਹੱਥ ਨਹੀਂ ਲਿਆ ਸਕਦੇ। ਭਾਵ ਜਿਹੜਾ ਹੱਥ ਨਾਲ ਲਿਖਿਆ ਲੇਖ ਉਹ ਹੀ ਰਹਿ ਜਾਂਦਾ ਹੈ। ਆਜ਼ਾਦੀ ਦਾ ਢੰਡੋਰਾ ਪਿੱਟਣ ਵਾਲੇ ਦੇਸ਼ ਵਿੱਚ ਆਜ਼ਾਦੀ ਕੇਵਲ ਫੀਮਾ ਕੋਲ ਹੀ ਰਹਿ ਗਈ ਹੈ। ਇਸ ਦੀ ਹੋਮਲੈਂਡ ਸਿਕਿਉਰਿਟੀ ਨੇ ਹਵਾਈ ਅੱਡਿਆਂ ਉੱਤੇ ਆਫ਼ਤ ਲਿਆਂਦੀ ਹੋਈ ਹੈ। ਹਰ ਹਵਾਈ ਅੱਡੇ ਅੰਦਰੋਂ ਲੰਘਣ ਵਾਲੇ ਨੂੰ ਖਾਸ ਐਕਸਰੇ ਮਸ਼ੀਨਾਂ ਦੇ ਨਾਲ ਨੰਗਿਆਂ ਕਰਕੇ ਵੇਖਿਆ ਜਾਂਦਾ ਹੈ। ਰੇਡੀਏਸ਼ਨ ਅਤੇ ਨੰਗੇਜ ਉੱਤੇ ਇਤਰਾਜ਼ ਕਰਨ ਵਾਲਿਆਂ ਨੂੰ ਡੂੰਘਾ ਦੱਬ ਕੇ ਟੋਹ ਲਿਆ ਜਾਂਦਾ ਹੈ। ਇੱਥੋਂ ਤੱਕ ਕਿ ਮਰਦ, ਔਰਤ, ਬੱਚੇ ਦੀ ਖੁੱਚਾਂ ਵਿਚਲੀ ਸ਼ਰਮਗਾਹ ਦਾ ਲਿਹਾਜ਼ ਵੀ ਨਹੀਂ ਕੀਤਾ ਜਾਂਦਾ। ਹਾਲਾਂ ਪਿਛਲੇ ਹੀ ਹਫ਼ਤੇ ਇੱਕ ਅਮਰੀਕਨ ਔਰਤ, ਜੋ ਕਦੇ ਇੱਕ ਸਾਲ ਦੀ ਅਮਰੀਕਨ ਸੁੰਦਰੀ ਚੁਣੀ ਗਈ ਸੀ, ਅਜਿਹੇ ਦੁਰਵਿਹਾਰ ਕਾਰਨ ਇੱਕ ਹਵਾਈ ਅੱਡੇ ਵਿੱਚੋਂ ਰੋਂਦੀ ਹੋਈ ਨਿਕਲੀ। ਉਸ ਦਾ ਕਹਿਣਾ ਸੀ ਕਿ ਹੋਮਲੈਂਡ ਸਿਕਿਉਰਿਟੀ ਵਾਲੀ ਨੇ ਆਪਣੀ ਉਂਗਲ ਉਸ ਦੀ ਭੱਗ ਵਿੱਚ ਚਾਰ ਵਾਰ ਖੋਭੀ ਸੀ। ਸਿਕਿਉਰਿਟੀ ਰੱਖਿਆ ਦੇ ਨਾਂ ਉੱਤੇ ਹੁੰਦੇ ਕੁੱਲ ਸ਼ੁਭ ਕਰਮਾਂ ਦਾ ਇੱਕ ਹੀ ਨਿਸ਼ਾਨਾ ਹੈ, ਲੋਕ ਆਪਣਾ ਸਵੈਮਾਨ, ਆਤਮ ਵਿਸ਼ਵਾਸ ਅਤੇ ਵਿਦਰੋਹ ਸ਼ਕਤੀ ਤੋਂ ਮੁਕਤ ਹੋ ਕੇ ਭੇਡਾਂ ਵਾਲੇ ਜੀਵਨ ਨੂੰ ਹੀ ਸਹੀ ਜੀਵਨ ਸਮਝਣ।
ਇਨਸਾਨੀ ਭੇਡਾਂ, ਖ਼ਾਸਕਰ ਲੜਾਕੂ ਭੇਡੂਆਂ ਨੂੰ ਫੀਮਾ ਦੇ ਤਾੜੂ ਕੈਂਪ ਬਾਹਾਂ ਅੱਡੀ ਉਡੀਕ ਰਹੇ ਹਨ। ਬਾਹਾਂ ਅੱਡ ਕੇ ਉਡੀਕ ਰਹੇ ਹਨ। ਇੱਕ ਮੁਨਾਸਿਬ ਮੌਕੇ ਦੀ ਉਡੀਕ ਵਿੱਚ ਹਨ। ਇੱਕ ਤੀਬਰ ਸੰਕਟ ਸਥਿਤੀ ਪੈਦਾ ਕੀਤੀ ਜਾਵੇਗੀ, ਜਿਸ ਪਿੱਛੋਂ ਫੀਮਾ ਦੀ ਨਿਗਰਾਨੀ ਹੇਠ ਕਈ ਵੱਡੇ ਕਾਰਜ ਚਾਲੂ ਹੋਣਗੇ। ਅਮਰੀਕਾ ਅੰਦਰਲੀ ਆਵਾਜਾਈ ਨਿਯੰਤਰਣ ਹੇਠ ਕੀਤੀ ਜਾਵੇਗੀ। ਸ਼ਹਿਰੀਆਂ ਦੇ ਵੱਡੇ ਸਮੂਹ ਨੂੰ ਚੋਣਵੇਂ ਕੈਂਪਾਂ ਅੰਦਰ ਨਿਖਾੜ ਲਿਆ ਜਾਵੇਗਾ ਅਤੇ ਅਮਰੀਕਾ ਦੀਆਂ ਸਰਹੱਦਾਂ ਸੀਲ ਕੀਤੀਆਂ ਜਾਣਗੀਆਂ। ਪਿਛਲੇ 30 ਸਾਲਾਂ ਵਿੱਚ ਕਈ ਪ੍ਰਸ਼ਾਸਨੀ ਹੁਕਮ ਜਾਰੀ ਕੀਤੇ ਜਾ ਚੁੱਕੇ ਹਨ, ਜਿਹੜੇ ਸ਼ਹਿਰੀ ਹੱਕਾਂ ਅਤੇ ਅਮਰੀਕੀ ਸੰਵਿਧਾਨ ਨੂੰ ਛਿੱਕੇ ਉੱਤੇ ਟੰਗ ਦੇਣਗੇ ਅਤੇ ਵਾਸਤਵ ਵਿੱਚ ਮਾਰਸ਼ਲ ਲਾਅ ਲਾਗੂ ਹੋ ਜਾਵੇਗਾ। ਮਹਾਨ ਦੇਸ਼ ਦੇ ਇਸ ਮਹਾਨ ਕਾਰਜ ਲਈ ਇੱਕ ਮੋਟੇ ਬਹਾਨੇ ਦੀ ਉਡੀਕ ਹੈ। ਅਤੇ ਉਸ ਪਿੱਛੋਂ ਤੁਰੰਤ ਹੀ ਅਮਰੀਕੀ ਪ੍ਰਧਾਨ ਦੇ ਮੁਬਾਰਕ ਹੱਥ ਵਿੱਚ ਫੜੇ ਪੈੱਨ ਤੋਂ ਉਪਜੇ ਦਸਤਖਤਾਂ ਦੀ ਸਭ ਤਿਆਰ ਹੈ। ਅਮਰੀਕਾ ਦਾ ਇਤਿਹਾਸਕ ਸਫ਼ਰ ਕੁੱਲ ਭੂਗੋਲਿਕ ਸੱਚਾਈ ਦੇ ਅੰਦਰ ਵੇਖਣਾ ਚਾਹੀਦਾ ਹੈ। ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਹੈ ਬੈਂਕਰ ਸੱਪਾਂ ਦੀ, ਜੋ ਲੰਡਨ ਅੰਦਰ ਦੀ ਸਿਟੀ ਦੀਆਂ ਖੁੱਡਾਂ ਅੰਦਰ ਹਨ। ਉਹਨਾਂ ਦੇ ਪਿਛਲੇ 250 ਸਾਲ ਦੇ ਸੋਚੇ ਸਮਝੇ ਸ਼ਤਰੰਜੀ ਚਾਲੇ ਕੁੱਲ ਦੁਨੀਆ ਨੂੰ ਆਪਣੀ ਮੁੱਠੀ ਹੇਠ ਕਰਨ ਦੇ ਹਨ। ਚਿਰਾਂ ਤੋਂ ਅਮਰੀਕਾ ਨੂੰ ਹੱਥ ਠੋਕਾ ਬਣਾ ਕੇ ਵਰਤਿਆ ਜਾ ਰਿਹਾ ਹੈ। ਇਸੇ ਹੀ ਦੇਸ਼ ਦੀ ਕੁਝ ਚੇਤੰਨ ਵਸੋਂ ਤੋਂ ਬੈਂਕਰਾਂ ਨੂੰ ਭਾਅ ਵੀ ਆਉਂਦਾ ਹੈ। ਅਮਰੀਕਾ ਦੀਆਂ ਫੌਜਾਂ ਦੇ ਹੱਥੋਂ ਚੋਖੇ ਹੋਰ ਦੇਸ਼ ਰੋਂਦੇ ਜਾ ਚੁੱਕੇ ਹਨ। ਬੰਬਾਂ ਦੀ ਗੜਬੜਾਹਟ ਅੰਦਰ ਜਦੋਂ ਚਾਨਣ ਬਰਦਾਰ ਬੈਂਕਰਾਂ ਨੇ ਅਮਰੀਕਾ ਨੂੰ ਢਾਹ ਕੇ ਚਿੱਤ ਕਰਨਾ ਹੈ ਤਾਂ ਮਿਆਉਂ ਦੀ ਆਵਾਜ਼ ਵੀ ਨਹੀਂ ਆਉਣੀ। ਬੈਂਕਰਾਂ ਦੇ ਵਿਰੋਧ ਵਿੱਚ ਅੱਜ ਇੱਕੋ ਇੱਕ ਯੋਧਾ ਖੜ੍ਹਾ ਹੈ, ਉਹ ਹੈ ਡਾਕਟਰ ਰੋਨ ਪਾਲ। ਡਾਕਟਰ ਰੋਨ ਪਾਲ ਦਾ ਐਲਾਨ ਹੈ ਕਿ ਆਉਂਦੀ ਪ੍ਰਧਾਨਗੀ ਚੋਣ ਵਿੱਚ ਲੋਕਾਂ ਨੇ ਉਸ ਨੂੰ ਜਿਤਾ ਦਿੱਤਾ ਤਾਂ ਉਹ ਦੋ ਵੱਡੇ ਕੰਮ ਕਰੇਗਾ। ਕੁੱਲ ਦੁਨੀਆ ਵਿਚਲੇ ਅਮਰੀਕਨ ਫੌਜ ਅੱਡੇ ਸਮੇਟ ਲਏ ਜਾਣਗੇ ਅਤੇ ਸਭ ਦੇਸ਼ੋਂ ਬਾਹਰ ਫੌਜੀ ਘਰ ਪਰਤ ਆਉਣਗੇ। ਅਤੇ ਦੂਜਾ, ਫੈਡਰਲ ਰਿਜ਼ਰਵ ਦੀ ਕਰੰਸੀ ਤੋਂ ਦੇਸ਼ ਨੂੰ ਮੁਕਤ ਕੀਤਾ ਜਾਵੇਗਾ। ਪ੍ਰਧਾਨ ਕੈਨੇਡੀ ਨੇ ਵੀ ਇਸੇ ਪਾਸੇ ਕਦਮ ਚੁੱਕੇ ਸਨ।
ਜ਼ਿਓਨਿਸਟ ਸ਼ਕਤੀਆਂ ਅਤੇ ਉਹਨਾਂ ਦੇ ਭਿਆਲ ਬੈਂਕਰਾਂ ਨੇ ਇਸੇ ਲਈ ਉਸ ਦਾ ਕਤਲ ਕਰਵਾ ਦਿੱਤਾ। 1963 ਪਿੱਛੋਂ ਕੁੱਲ ਅਮਰੀਕੀ ਪ੍ਰਧਾਨ ਬੈਂਕਰਾਂ ਦੀਆਂ ਕਠਪੁਤਲੀਆਂ ਰਹੇ ਹਨ। ਸੰਨ 2012 ਦੀਆਂ ਪ੍ਰਧਾਨਗੀਆਂ ਚੋਣਾਂ ਵਿੱਚ ਨਿਤਾਰਾ ਹੋ ਜਾਵੇਗਾ। ਡਾਕਟਰ ਰੋਨ ਪਾਲ ਦੇ ਜਿੱਤਣ, ਠੱਗੀ ਨਾਲ ਹਾਰਨ ਜਾਂ ਉਸਦੇ ਕਤਲ ਦੇ ਨਾਲ। ਇਹ ਭਾਗ ਖਤਮ ਹੈ। ਮਹਾਨ ਦੇਸ਼ ਦੀ ਮਹਾਨ ਗਾਥਾ। ਜਲਦ ਅਗਲਾ ਭਾਗ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ।